World Wide Scope Welfare Society and Johal Farm Ghuruka Kalan ਵੱਲੋਂ ਕੋਵਿਡ ਦੇ ਚਲਦਿਆਂ ਪ੍ਰਵਾਸੀ ਭਾਰਤੀ ਪਿੰਦੂ ਜੋਹਲ ਦੀ ਅਗਵਾਈ ਹੇਠ frontline ਤੇ ਕੰਮ ਕਰਨ ਵਾਲਿਆਂ ਦੇ ਲਈ ਐਸਐਸਪੀ ਹੁਸ਼ਿਆਰਪੁਰ ਨਵਜੋਤ ਸਿੰਘ ਮਾਹਲ ਤੇ ਸੀਜੀਐਮ ਮੈਡਮ ਅਪਰਾਜਿਤਾ ਜੋਸ਼ੀ ਹੋਰਾਂ ਨੇ 600 ਮੈਡੀਕਲ ਕਿੱਟਾਂ ਦਿੱਤੀਆਂ ਗਈਆਂ। ਇਸ ਮੌਕੇ ਸੁਸਾਇਟੀ ਦੇ ਪ੍ਰਤੀਨਿਧ ਅਨੂਪ ਕੌਸ਼ਲ ਨੇ ਦੱਸਿਆ ਕਿ ਉਹਨਾਂ ਦੀ ਸੁਸਾਇਟੀ ਪ੍ਰਵਾਸੀ ਭਾਰਤੀ ਪਿੰਦੂ ਜੋਹਲ ਦੇ ਸਹਿਯੋਗ ਨਾਲ ਜਨਹਿੱਤ ਦੇ ਕੰਮ ਸਮੇਂ-ਸਮੇਂ ਤੇ ਕੀਤੇ ਜਾਂਦੇ ਰਹਿੰਦੇ ਨੇ।
ਜੀ sir.
World Wide Scope Welfare Society Ghurka, Johal Farm Ghurka ਵੱਲੋਂ ਅੱਜ ਡਿਸਟ੍ਰਿਕਟ ਹੁਸ਼ਿਆਰਪੁਰ ਲਈ frontline ਕੰਮ ਕਰਨ ਲਈ ਪੁਲਿਸ ਵਰਕਰਾਂ ਲਈ ਮੈਡੀਕਲ ਕਿੱਟਾਂ ਦਾ ਪ੍ਰਬੰਧ ਕੀਤਾ ਗਿਆ। ਕਰੋਨਾ ਮਹਾਮਾਰੀ ਨੂੰ ਦੇਖਦੇ ਹੋਏ frontline ਜਿਹੜੇ ਪੁਲਿਸ ਵਰਕਰ ਕੰਮ ਕਰ ਰਹੇ ਆ, ਉਹਨਾਂ ਦੀ ਤੰਦਰੁਸਤੀ ਲਈ ਸੈਨੀਟਾਈਜ਼ਰ ਵਿੱਚ ਵਿਟਾਮਿਨਸ, ਪੈਰਾਸੀਟਾਮੋਲ, ਇਹ ਸਾਰੀਆਂ ਦਵਾਈਆਂ ਇਹਨਾਂ ਨੂੰ ਮੁਹੱਈਆ ਕਰਾਈਆਂ ਗਈਆਂ ਸਾਡੀ ਸੰਸਥਾ ਵੱਲੋਂ।
ਅੱਜ ਤੁਸੀਂ ਇੱਥੇ ਹੁਸ਼ਿਆਰਪੁਰ ਦੇ ਵਿੱਚ ਆਏ ਹੋ, ਕਿੰਨੀਆਂ ਬਾਕਸਿਸ ਲੈ ਕੇ ਆਏ ਹੋ ਜੀ?
ਅਸੀਂ 500 ਕਿੱਟ ਲੈ ਕੇ ਆਏ ਹਾਂ ਜੀ ਆਪਣੇ ਪੁਲਿਸ ਮੁਲਾਜ਼ਮਾਂ ਲਈ ਤੇ 100 ਕਿੱਟ ਅਸੀਂ ਲੈ ਕੇ ਆਏ ਹਾਂ, ਕਚਹਿਰੀਆਂ ਵਿੱਚ ਦੇਣੇ ਆ।
ਤੇ ਅੱਜ ਜਿਹੜੀ ਹੈ ਤੁਸੀਂ 6 ਬਾਕਸ ਜਿਹੜੇ ਲੈ ਕੇ ਆਏ ਹੋ, ਉਹ ਕਿਹਨਾਂ ਨੂੰ ਸਪੁਰਦ ਕੀਤੇ ਨੇ?
ਇਹ ਐਸਐਸਪੀ ਸਾਹਿਬ ਆਪਣੇ ਮਾਹਲ ਸਾਹਿਬ ਨੂੰ ਅਸੀਂ ਸਪੁਰਦ ਕੀਤੇ ਸਰ।
ਹੁਸ਼ਿਆਰਪੁਰ ਤੋਂ ਦਲਜੀਤ ਅਜਨੋਹਾ ਦੀ ਰਿਪੋਰਟ, SMZ News.